ਸੂਬੇ ਦੇ ਵਿੱਚ ਕਾਲੇ ਧੰਦਿਆਂ ਦਾ ਬਾਜ਼ਾਰ ਸਰਗਰਮ ਹੈ ਅਤੇ ਅਜਿਹੇ ਧੰਦਿਆਂ ਦੇ ਉੱਪਰ ਨਕੇਲ ਕੱਸਣ ਦੇ ਲਈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਵੱਡੇ ਵੱਡੇ ਉਪਰਾਲੇ ਕੀਤੇ ਜਾਂਦੇ ਨੇ ਅਤੇ ਅਜਿਹੇ ਦੇ ਵਿੱਚ Punjab ਦੇ ਕਪੂਰਥਲਾ ਦੇ ਫਗਵਾੜਾ ਪੁਲਿਸ ਨੇ ਵਿਦੇਸ਼ੀ ਅਤੇ ਦੇਸੀ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਅਜਿਹੇ ਘਿਨਾਉਣੇ ਕੰਮ ਨੂੰ ਅੰਜਾਮ ਦਿੰਦੀਆਂ ਸਨ ਕਿ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਦਰਅਸਲ ਪੁਲਿਸ ਅਧਿਕਾਰੀਆਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪਿੰਡ ਮਹੇਰੂ ਦੇ ਲਾਅ ਗੇਟ ਦੇ ਉੱਪਰ ਸ਼ਾਮ ਪੈਂਦੇ ਹੀ ਵਿਦੇਸ਼ੀ ਅਤੇ ਦੇਸੀ ਲੜਕੀਆਂ ਲੋਕਾਂ ਨੂੰ ਬਹਿਲਾ ਫੁਸਲਾ ਕੇ ਸੁੰਨਸਾਨ ਜਗ੍ਹਾ ਤੇ ਲਿਜਾ ਕੇ ਉਹਨਾਂ ਨੂੰ ਡਰਾ ਧਮਕਾ ਕੇ ਗਲਤ ਕੰਮ ਕਰਦੀਆਂ ਸਨ ਅਤੇ ਉਹਨਾਂ ਤੋਂ ਪੈਸੇ ਠੱਗਦੀਆਂ ਸਨ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਦੇ ਕੋਲ ਦੋ ਲੋਕਾਂ ਨੇ ਸ਼ਿਕਾਇਤ ਕੀਤੀ ਅਤੇ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਨੇ ਜਾਲ ਵਿਛਾ ਕੇ ਇਹਨਾਂ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਇਸ ਮਾਮਲੇ ਦੇ ਵਿੱਚ ਫਗਵਾੜਾ ਪੁਲਿਸ ਦੇ ਏਐਸਆਈ ਦਰਸ਼ਨ ਸਿੰਘ ਨੇ ਹੋਰ ਕੀ ਅਹਿਮ ਜਾਣਕਾਰੀ ਸਾਂਝੀ ਕੀਤੀ, ਆਓ ਸੁਣਦੇ ਹਾਂ।
ਹਾਂ ਸਰ, ਕੀ ਮਾਮਲਾ ਭੱਟੀ ਸਾਹਿਬ, ਜਿਹੜੇ ਇੱਕ ਲੜਕੀਆਂ ਤੁਸੀਂ ਸਿਵਲ ਹਸਪਤਾਲ ਲੈ ਕੇ ਆਏ ਆ?
ਰਾਤ ਅਸੀਂ ਉੱਥੇ ਲਾਅ ਗੇਟ ਗਸ਼ਤ ਦੇ ਸੰਬੰਧ ਵਿੱਚ ਆਪਣੇ ਕਰਮਚਾਰੀਆਂ ਦੇ ਨਾਲ ਉੱਥੇ ਹੈਗੇ ਸੀ ਲਾਅ ਗੇਟ, ਤਾਂ ਉੱਥੇ ਸਾਨੂੰ ਦੋ ਆਦਮੀ ਆਏ ਜਿਨ੍ਹਾਂ ਨੇ ਸਾਨੂੰ ਆਪਣੇ ਆਪਣੇ ਬਿਆਨ ਲਿਖਾਏ ਤੇ ਇੱਥੇ ਇੱਕ ਤਾਂ ਆਪਣੇ ਵਿਦੇਸ਼ੀ ਕੁੜੀਆਂ ਨੇ ਕਾਲੇ ਰੰਗ ਦੀਆਂ, ਉਹ ਵੀ ਬੰਦਿਆਂ ਨੂੰ ਲੈ ਜਾਂਦੀਆਂ ਪਰੇ ਆਪਣੇ ਪਾ ਕੇ ਹੱਥਾਂ ਦੇ ਕਰੀਬ ਪਰੇ ਜਾ ਕੇ, ਜਦੋਂ ਫਿਰ ਉਹਨਾਂ ਨੂੰ ਚਾਕੂ ਚੁੱਕੂ ਵਿਖਾ ਕੇ ਉਹਨਾਂ ਕੋਲ ਪੈਸੇ ਖੋਹ ਲੈਂਦੀਆਂ ਜਾਂ ਉਹਨਾਂ ਦਾ ਆਬਜੈਕਸ਼ਨ ਲਾਉਂਦੀਆਂ ਵੀ ਸਾਨੂੰ ਪੈਸੇ ਨਹੀਂ ਦਿੱਤੇ ਤਾਂ ਸਾਡਾ ਛੇੜਛਾੜ ਕਰਦਾ, ਇਹ ਤੁਹਾਡਾ ਮਾਮਲਾ ਦਰਜ ਕਰਾਵਾਂਗੇ। ਤਾਂ ਉਹਦੇ ਸੰਬੰਧ 'ਚ 6 ਵਿਦੇਸ਼ੀ ਕੁੜੀਆਂ ਫੜੀਆਂ, ਤਾਂ 8 ਜਿਹੜੀਆਂ ਸਾਡੀਆਂ ਨੇ ਇਹ ਪੰਜਾਬਣ ਕੁੜੀਆਂ ਨੇ, ਜਿਹੜੀਆਂ ਵੱਖ-ਵੱਖ ਪਿੰਡਾਂ ਤੋਂ ਆ ਕੇ ਇੱਥੇ ਗਾਹਕਾਂ ਨੂੰ ਵਸਲਾ ਫੁਸਲਾ ਕੇ ਉਹਨਾਂ ਕੋਲ ਪੈਸੇ ਬਟੋਰਦੀਆਂ, ਧਮਕੀ ਦੇ ਕੇ ਵੀ ਤੈਨੂੰ ਅਸੀਂ ਫਸਾ ਦਾਂਗੇ ਕੇਸ 'ਚ, ਇੱਦਾਂ ਕਰ ਦਾਂਗੇ। ਤਾਂ ਉਹਨਾਂ ਦੇ ਖਿਲਾਫ ਅਸੀਂ ਵੱਖ-ਵੱਖ ਕੇਸ ਦਰਜ ਕੀਤੇ ਨੇ।
ਜਿਹੜੀਆਂ ਵਿਦੇਸ਼ੀ ਆਈਆਂ, ਇਹ ਕਿਹੜੀ ਕੰਟਰੀ ਤੋਂ, ਇਹਨਾਂ ਸਾਹਮਣੇ ਆਇਆ ਕੁਛ?
ਇਹਦਾ ਕੋਈ ਯੁਗਾਂਡਾ ਤੋਂ, ਕੋਈ ਨਾਈਜੀਰੀਆ ਤੋਂ।
ਹੂੰ ਹੂੰ
ਅਜੇ ਅਸੀਂ ਇਹਨਾਂ ਦੇ ਡਾਕੂਮੈਂਟ ਪੂਰੇ ਸਾਨੂੰ ਕਲੀਅਰ ਨਹੀਂ ਮਿਲੇ, ਉਹ ਅਸੀਂ ਕਰ ਰਹੇ ਹਾਂ।
ਹੂੰ ਹੂੰ ਅੱਛਾ ਜੀ, ਜਿਹੜਾ ਇਹਨਾਂ ਦੇ ਕੋਈ ਜਿਹੜੇ ਪਾਸਪੋਰਟ ਵਗੈਰਾ, ਉਹ ਵੀਜ਼ੇ ਇਹਨਾਂ ਦੇ ਹੈਗੇ ਕਿ ਸਮਾਪਤੀ ਹੋ ਚੁੱਕੀ ਹੈ ਜੀ?
ਉਹ ਅਸੀਂ ਇਨਵੈਸਟੀਗੇਸ਼ਨ 'ਚ ਲਿਆ ਰਹੇ ਹਾਂ।
ਹੂੰ ਹੂੰ
ਸਾਨੂੰ ਕੁਛ ਤੇ ਦੋ ਕਿਤੇ ਮਿਲੇ ਆ, ਅਜੇ ਬਾਕੀਆਂ ਦੇ ਅਸੀਂ ਲੈਣੇ ਆ।
ਹੂੰ ਅੱਛਾ ਜੀ, ਜਿਹੜੀਆਂ ਪੰਜਾਬਣ ਕੁੜੀਆਂ ਦੱਸਦੇ ਪਏ ਤੁਸੀਂ, ਇਹ ਕਿੰਨੇ ਸਮੇਂ ਤੋਂ ਇੱਥੇ ਕਰਦੀਆਂ ਪਈਆਂ?
ਇਹ ਤਾਂ ਪਤਾ ਲੱਗਾ ਵੀ ਕਾਫੀ ਦੇਰ ਤੋਂ ਉੱਥੇ ਚੱਲਦੀਆਂ ਤੇ ਜਿਵੇਂ ਰਾਤ ਸਮੇਂ ਆਉਂਦੀਆਂ ਇਹ, ਫਿਰ ਰਾਤ ਸਮੇਂ ਆ ਕੇ ਉੱਥੇ ਗਾਹਕਾਂ ਨੂੰ ਇੱਦਾਂ ਕਰਕੇ ਉਹਨਾਂ ਨੂੰ ਡਰਾ ਧਮਕਾ ਕੇ ਪੈਸੇ ਲੈਂਦੀਆਂ ਤੇ ਕਈਆਂ ਨੇ ਬਾਹਰ ਚਲੇ ਵੀ ਜਾਂਦੀਆਂ ਰਾਤ।
ਹੂੰ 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 ਅੱਛਾ, ਇਹ ਦੱਸਿਓ, ਕੋਈ ਨਸ਼ੇ ਦੇ ਵੀ ਵਿੱਚੋਂ ਆਦੀ ਹੈਗੀਆਂ ਕੋਈ?
ਉਹ ਦੋ ਤਿੰਨ ਲੱਗਦੀਆਂ ਹੈਗੀਆਂ ਵੀ ਖਾਂਦੀਆਂ ਪੀਂਦੀਆਂ ਹੈਗੀਆਂ ਲੱਗਦੀਆਂ, ਤੇ ਇਹਨਾਂ ਦੱਸਿਆ ਵੀ ਦਵਾਈ ਚੱਲ ਰਹੀ ਇਹਨਾਂ ਦੀ।
ਹੂੰ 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 ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਅਸੀਂ ਇਹਨਾਂ ਦੇ ਖਿਲਾਫ ਦੋ ਵੱਖ-ਵੱਖ ਮੁਕੱਦਮੇ ਦਰਜ ਕੀਤੇ ਆ, ਜਿਨ੍ਹਾਂ ਨੂੰ ਅਸੀਂ ਹੁਣ ਕੋਰਟ 'ਚ ਪੇਸ਼ ਕਰਕੇ ਤਾਂ ਜਿਹੜੀ ਅਗਲੀ ਕਾਰਵਾਈ ਕਰਾਂਗੇ।
ਤੇ ਮੁਕੱਦਮਾ ਕਿਹੜਾ ਦਰਜ ਕੀਤਾ, ਦੱਸ ਸਕਦੇ ਆ?
ਅਸੀਂ 384, 506, 341 IPC ਤਹਿਤ ਦੋ ਮੁਕੱਦਮੇ, 39 ਨੰਬਰ ਮੁਕੱਦਮਾ ਤੇ 40 ਨੰਬਰ ਮੁਕੱਦਮਾ ਦਰਜ ਕੀਤੇ ਆ।
ਹੂੰ ਹੂੰ
ਤਾਂ ਉਹਦੀ ਇਨਵੈਸਟੀਗੇਸ਼ਨ ਅੱਗੇ ਹੁਣ ਸਾਡੀ ਜਾਰੀ ਆ, ਜੋ ਵੀ ਇਨਵੈਸਟੀਗੇਸ਼ਨ 'ਚ ਆਵੇਗਾ ਉਹਦੇ ਖਿਲਾਫ ਹੋਰ ਕਾਰਵਾਈ ਕੀਤੀ ਜਾਵੇਗੀ।
ਤੇ ਜਿਹੜੀਆਂ ਵਿਦੇਸ਼ੀ ਕੁੜੀਆਂ ਹੈਗੀਆਂ ਇੱਥੇ ਰਹਿਣ ਦੀਆਂ ਜਿਹੜੀਆਂ, ਇਹ ਕਿੱਥੇ ਰਹਿੰਦੀਆਂ ਸੀ? ਇਹ ਉਹਨਾਂ ਦੇ ਮਾਲਕਾਂ ਤੇ ਵੀ ਕੋਈ ਕਾਰਵਾਈ ਕੀਤੀ ਜਾਵੇ ਜਿਹੜੇ ਪੀਜੀ ਦੇ ਵਿੱਚ ਹੈਗੇ ਰੱਖੇ ਉਹਨਾਂ ਨੇ?
ਜੇ ਦੌਰਾਨੇ ਤਫਤੀਸ਼ ਸਾਡੇ ਕੋਲ ਕੋਈ ਮਾਲਕ ਦਾ ਨਾਮ ਸਾਹਮਣੇ ਆਇਆ, ਪਰ ਜ਼ਿਆਦਾਤਰ ਇਹ ਜਲੰਧਰ ਸਾਈਡ ਵੱਲ ਆਉਂਦੀਆਂ, ਰਾਤ ਸਮੇਂ ਆਉਂਦੀਆਂ, ਨਾਈਟ ਸਮੇਂ, ਦਿਨ ਸਮੇਂ ਕੋਈ ਨਹੀਂ ਹੁੰਦੀ ਉੱਥੇ, ਰਾਤ ਸਮੇਂ ਨਾਈਟ ਆ ਕੇ ਇਦਾਂ ਹੀ ਆਪਣੇ ਗਾਹਕ ਲੱਭਦੀਆਂ ਤੇ ਮੁੜ ਕੇ ਇਦਾਂ ਕਰਦੀਆਂ।
ਨਹੀਂ, ਇਹ ਬਲੈਕਮੇਲ ਹੀ ਕਰਦੀਆਂ ਲੋਕ, ਡਰਾਉਂਦੀਆਂ ਹੀ ਆ?
ਬਲੈਕਮੇਲ ਕਰਦੀਆਂ, ਕਈਆਂ ਨਾਲ ਚਲੇ ਵੀ ਜਾਂਦੀਆਂ, ਜ਼ਿਆਦਾ ਬਲੈਕਮੇਲ ਹੀ ਕਰਦੀਆਂ ਵੀ ਜੇ ਕੋਈ ਪੈਸੇ ਲੈ ਲਏ ਵੀ ਤੁਸੀਂ ਪੈਸੇ ਦੇ ਦਿਓ, ਨਹੀਂ ਤਾਂ ਤੈਨੂੰ ਅਸੀਂ ਕਹਾਂਗੇ ਵੀ ਸਾਨੂੰ ਪੁਲਿਸ ਕੋਲ ਫੜਾ ਦਾਂਗੇ, ਤੂੰ ਸਾਨੂੰ ਐਂ ਕੀਤਾ, ਇਦਾਂ ਕੀਤਾ।
ਹੂੰ ਹੂੰ
ਉਹਨਾਂ ਨੂੰ ਆਪਣੇ ਆਪ ਨੂੰ ਸਟੂਡੈਂਟ ਦੱਸਦੀਆਂ ਵੀ ਅਸੀਂ ਤਾਂ ਤੁਸੀਂ ਸਾਡੇ ਨਾਲ ਐਂ ਕਰ ਰਹੇ ਹੋ। ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਕੋਲ ਫੋਰਸੇਬਲ ਪੈਸੇ ਲੈਂਦੀਆਂ।
ਆਪਾਂ ਨੂੰ ਸੂਚਨਾ ਕਿੱਦਾਂ ਆਈ ਸੀ ਜੀ ਇਹ?
ਮੇਰੇ ਕੋਲ ਦੋ ਆਪਣੇ ਮਦਈ ਆਏ ਸੀ, ਜਿਨ੍ਹਾਂ ਨੇ ਵੱਖ-ਵੱਖ ਆਪਣੇ ਬਿਆਨ ਦਰਜ ਕਰਾਏ ਆ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।